ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਝੰਡਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ, ਜੋ ਸਰਦੂਲਗੜ੍ਹ ਤੋਂ 5-6 ਕਿਲੋਮੀਟਰ ਦੂਰ ਸਥਿਤ ਹੈ। ਝੰਡਾ ਸਾਹਿਬ ਵਿਖੇ ਇਤਿਹਾਸਕ ਥਾਂ, ਇੱਥੇ ਵੱਖ-ਵੱਖ ਬਾਬਿਆਂ ਦੀਆਂ ਫੋਟੋਆਂ ਜਿਹੜੀਆਂ ਉਹ। ਵਾਹਿਗੁਰੂ ਸੱਚੇ ਪਾਤਸ਼ਾਹ। ਸੂਫੀ ਸੰਤ ਭਗਤ ਰਵਿਦਾਸ ਜੀ, ਭਗਤ ਸਦਨਾ ਜੀ, ਭਗਤ ਜੈਦੇਵ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ, ਭਗਤ ਭੀਖਣ ਜੀ, ਸ੍ਰੀਮਾਨ ਸੰਤ 108 ਸੰਤ ਦਲੇਰ ਸਿੰਘ ਜੀ ਮਹਾਰਾਜ 71। ਇਹ ਬੁੱਢਾ ਦਲ ਦੀ ਫੌਜ ਦੇ ਮੁਖੀ, ਸਮੂਨੀ ਸੇਵਾ ਰਤਨ, ਵੱਖ-ਵੱਖ ਸਿੱਖ ਆਗੂਆਂ ਦੀਆਂ ਤਸਵੀਰਾਂ ਜਿਹੜੀਆਂ ਉਹ ਦਰਸਾਈਆਂ ਗਈਆਂ। ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਯੁੱਧਾਂ ਦੇ ਸਮੇਂ ਜੋ ਯੁੱਧ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਨਾਲ, ਛੋਟੇ ਸਾਹਿਬਜ਼ਾਦੇ ਲੜਾਈ ਦੇ ਮੈਦਾਨ ਦੇ ਵਿੱਚ ਇਸ ਤਰ੍ਹਾਂ ਲੜੇ ਸੀ। ਗੁਰੂ ਗੋਬਿੰਦ ਸਿੰਘ ਜੀ ਜਦੋਂ ਝੰਡਾ ਕਲਾਂ ਵਿਖੇ ਆਏ ਸੀ ਤਾਂ ਪੀਰ ਬਾਬਾ ਬਲੈਤ ਸ਼ਾਹ ਜੀ ਦੇ ਸਵਾਗਤ ਕਰਦੇ ਹੋਏ ਇਹਨਾਂ ਦਾ। ਇੱਥੇ ਇਸ ਧਰਤੀ ਤੇ ਜਿੱਥੇ ਖੜ੍ਹੇ ਆ, ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸਨ। ਉਸ ਸਮੇਂ ਦੇ ਇੱਥੋਂ ਬਾਬਾ ਪੀਰ ਬਾਬਾ ਬਲੈਤ ਸ਼ਾਹ ਜੀ ਨੇ ਉਹਨਾਂ ਦਾ ਸਵਾਗਤ ਜਿਹੜਾ ਉਹ ਕੀਤਾ ਗਿਆ ਸੀ। ਇਹ ਮੁਕਤਸਰ ਸਾਹਿਬ ਦਾ ਸਾਕਾ ਸਾਹਿਬ ਹੈ ਜੋ ਇਹ ਗੁਰਦੁਆਰਾ ਸ੍ਰੀ ਝੰਡਾ ਸਾਹਿਬ ਮਾਨਸਾ ਜ਼ਿਲ੍ਹੇ 'ਚ ਸਥਿਤ ਹੈ। ਉੱਥੋਂ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਕਾ ਸ੍ਰੀ ਮੁਕਤਸਰ ਸਾਹਿਬ, ਵੱਖ-ਵੱਖ ਤੀਰਥ ਸਥਾਨਾਂ ਦੀਆਂ ਫੋਟੋਆਂ ਜਿਹੜੀਆਂ। ਗੁਰਦੁਆਰਾ ਪਾਤਸ਼ਾਹ ਸਾਹਿਬ ਪਾਤਸ਼ਾਹੀ ਦਸਵੀਂ ਨਿਹੰਗ ਸਿੰਘ ਸਮੂਨੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਨਗਰ ਝੰਡਾ ਕਲਾਂ ਦੇ ਗੁਰਦੁਆਰਾ ਸਾਹਿਬ ਦਾ ਪਵਿੱਤਰ ਨੀਂਹ ਪੱਥਰ ਰੱਖਿਆ। ਜਰਨੈਲ ਸਿੰਘ ਜੀ ਜਥੇਦਾਰ ਸਾਹਿਬ ਬਾਬਾ ਸੰਤਾ ਸਿੰਘ ਜੀ ਦੇ ਕਰ ਕਮਲਾਂ ਨਾਲ ਮਿਤੀ 22 ਕੱਤਕ ਦਾ 7 ਸਤੰਬਰ 1975 ਨੂੰ ਰੱਖਿਆ ਗਿਆ। ਇਹ ਸੇਵਾ ਜਿਹੜੀ ਆਰੰਭ ਕਰਵਾਈ ਗਈ ਉਸ ਸਮੇਂ ਦੀ। ਵੱਖ-ਵੱਖ ਸਿੱਖ ਗੁਰੂਆਂ ਦੀ ਜੋ ਪੁਰਾਣੇ ਇਹ ਪੰਜਾਬ ਨੂੰ ਜਿਨ੍ਹਾਂ ਆਗੂਆਂ ਨੇ ਬੜੀ ਵਿਰਾਸਤ ਹੈ ਜਿਹੜੀ ਉਹ ਸੰਭਾਲ ਕੇ ਦਿੱਤੀ ਹੈ, ਆਪਾਂ ਜਿਸ ਦਾ ਆਨੰਦ ਲੈ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਲਾਈਆਂ ਗਈਆਂ।
Incoming voice call from Jaganazar Ka.
Anandpur ਦਾ ਕਿਲ੍ਹਾ ਜਦੋਂ ਛੱਡਿਆ ਸੀਗਾ, ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਉਸ ਸਮੇਂ ਦੀ ਫੋਟੋ ਹੈ।
Incoming.
ਆਹ ਸਾਕਾ ਮੁਕਤਸਰ ਸਾਹਿਬ ਹੋਇਆ ਸੀ, ਉਦੋਂ ਫੋਟੋ ਹੈ। ਇਹ ਯਾਦਗਾਰੀ ਪਲ ਬਾਬਾ ਪੀਰ ਬਾਬਾ ਵਲੈਤ ਸ਼ਾਹ ਜੀ ਨੇ ਸਵਾਗਤ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਉਸ ਸਮੇਂ ਦੀ ਜਿਹੜੀ ਤਸਵੀਰ ਉਹ ਲਗਾਈ ਗਈ ਹੈ।
Incoming voice call from Jaganazar Ka. Incoming voice call from Jaganazar Ka.
ਸੇਵਾ ਕਰਵਾਈ ਡਾਕਟਰ ਜਗਰਾਜ ਸਿੰਘ ਬ੍ਰਿਕ ਵੱਲੋਂ।
Incoming voice call from Jaganazar Ka.
ਇਹ ਬਾਬਾ ਗੁਰਦੁਆਰਾ ਸ੍ਰੀ ਝੰਡਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ, ਜਿੱਥੇ ਸਾਡੇ ਇਲਾਕੇ ਵੱਲੋਂ ਵੱਖ-ਵੱਖ ਲੋਕਾਂ ਵੱਲੋਂ ਆ ਕੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਿਆ ਜਾਂਦਾ ਅਤੇ ਉੱਥੋਂ ਦੀ ਸ਼ਰਧਾ ਭਾਵਨਾ ਨਾਲ ਸਾਰੇ ਹੀ ਸੰਗਤ ਦੀ ਜਿਹੜੀਆਂ ਅਰਦਾਸਾਂ ਉਹ ਪੂਰੀਆਂ ਹੁੰਦੀਆਂ। ਇਹ ਝੰਡਾ ਸਾਹਿਬ ਗੁਰਦੁਆਰਾ ਸਰਦੂਲਗੜ੍ਹ ਦੇ ਕੋਲ ਬਿਲਕੁਲ ਸਥਿਤ ਹੈ। ਇੱਥੋਂ ਦਾ ਇਤਿਹਾਸ ਹੈ ਜਿਹੜਾ ਉਹ ਲਿਖਿਆ ਗਿਆ ਹੈ। ਪਿੰਡ ਝੰਡਾ ਕਲਾਂ ਸਾਹਿਬ, ਗੁਰੂ ਪਾਤਸ਼ਾਹੀ ਦਸਵੀਂ, ਛਾਵਣੀ ਨਿਹੰਗ ਸਿੰਘ ਬੁੱਢਾ ਦਲ। ਪਿਆਰੇ ਗੁਰੂ ਖਾਲਸਾ ਜੀਓ, ਗੁਰਦੁਆਰਾ ਝੰਡਾ ਸਾਹਿਬ ਪਾਤਸ਼ਾਹੀ ਦਸਵੀਂ ਦੀ ਛਾਉਣੀ ਨਿਹੰਗ ਸਿੰਘ ਬੁੱਢਾ ਦਲ ਨੇੜੇ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਇਤਿਹਾਸਕ ਮਹੱਤਵ ਰੱਖਣ ਵਾਲਾ ਨਗਰ ਹੈ। ਜਦੋਂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਜੰਗਾਂ ਯੁੱਧਾਂ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ ਤੇ ਆ ਕੇ ਬਿਰਾਜੇ, ਉਸ ਸਮੇਂ ਇਸ ਪਿੰਡ ਵਿੱਚ ਇੱਕ ਅੱਲਾ ਦਾ ਪਿਆਰਾ ਸਾਈਂ ਪੀਰ ਬਲੈਤ ਸ਼ਾਹ ਰਹਿੰਦਾ ਸੀ। ਉਹ ਰੋਜ਼ ਦਾ ਨਿਤਨੇਮ ਕਰਨ ਉਪਰੰਤ ਪਿੰਡ ਝੰਡਾ ਕਲਾਂ ਤੋਂ ਦਮਦਮਾ ਸਾਹਿਬ ਦੇ ਰਾਹ ਉੱਤੇ ਜਲ ਛਕਦੇ ਅਤੇ ਝਾੜੂ ਦੀ ਸੇਵਾ ਕਰਿਆ ਕਰਦੇ ਸੀ। ਲੋਕਾਂ ਦੇ ਪੁੱਛਣ ਤੇ ਉਹ ਆਪ ਹੀ ਇੱਥੇ ਹੀ ਕਿਉਂ ਪਾਣੀ ਛਿੜਕਦੇ ਨੇ ਤੇ ਰੋਜ਼ ਕਿਤੇ ਕਿਉਂ ਨਹੀਂ, ਹੋਰ ਕਿਤੇ ਕਿਉਂ ਨਹੀਂ, ਤਾਂ ਸਾਈਂ ਬਲੈਤ ਜੀ ਕਹਿੰਦੇ ਸੀ ਕਿ ਇਸ ਰਸਤੇ ਤੇ ਮੇਰਾ ਰੰਗਲਾ ਮਾਹੀ ਆ ਰਿਹਾ ਹੈ। ਸਾਈਂ ਜੀ ਪ੍ਰੇਮ ਦੀ ਵਿਹਵਲਤਾ ਨੂੰ ਵੇਖ ਕੇ ਅੰਤਰਜਾਮੀ ਸਤਿਗੁਰੂ ਦਮਦਮਾ ਸਾਹਿਬ ਤੋਂ ਚੱਲ ਕੇ ਸ੍ਰੀ ਝੰਡਾ ਕਲਾਂ ਵਿਖੇ ਆ ਕੇ ਬਿਰਾਜੇ ਅਤੇ ਸਾਈਂ ਜੀ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਉਸ ਦੀ ਸੇਵਾ ਨੂੰ ਪਾਵਨ ਕਰਦੇ, ਪ੍ਰਵਾਨ ਕਰਦੇ ਹੋਏ ਖੂਹ ਦਾ ਪਾਣੀ ਮਿੱਠਾ ਕੀਤਾ। ਇੱਥੇ ਖੂਹ ਵੀ ਹੈ ਜੋ ਪਾਣੀ ਜਿਹੜਾ ਉਹ ਮਿੱਠਾ ਕੀਤਾ। ਇਸ ਸੰਬੰਧ ਵਿੱਚ ਸਮੂਨੀ ਸੇਵਾ ਰਤਨ, ਸਮੂਨੀ ਪੰਥ ਰਤਨ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਅਕਾਲੀ 96 ਕਰੋੜੀ ਮੁਖੀ ਸਮੂਨੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਬਹੀਰ ਚੱਕਰਵਰੀ ਵਰਤੀ ਵੱਲੋਂ ਪਿੰਡ ਝੰਡਾ ਕਲਾਂ ਵਿੱਚ ਸਮੂਹ ਨਗਰ ਪੰਚਾਇਤ ਇਲਾਕੇ ਦੀਆਂ ਸੰਗਤਾਂ ਸਹਿਯੋਗ ਨਾਲ ਭਲਾਰੀ ਜੋੜ ਮੇਲਾ 21, 22, 23 ਕੱਤਕ ਨੂੰ ਮਨਾਇਆ ਜਾਂਦਾ ਹੈ। ਪੰਥ ਪ੍ਰਾਰਥਕ ਬਾਬਾ ਮੇਜਰ ਸਿੰਘ ਨੰਬਰਦਾਰ, ਮੁਖਤਿਆਰ ਆਮ ਬਾਬਾ ਬੁੱਢਾ ਦਲ। ਇਹ ਇੱਥੋਂ ਦਾ ਜਿਹੜਾ ਇਤਿਹਾਸ ਹੈ ਜੀ, ਬੜੀ ਸੇਵਾ ਜਿਹੜਾ ਪੀਰ ਬਾਬਾ ਬਲੈਤ ਸ਼ਾਹ ਜੀ ਨੇ ਕੀਤੀ ਗਈ ਹੈ।
ਇਹ ਇੱਥੇ ਖੂਹ ਸਥਿਤ ਹੈ ਜਿਹਦਾ ਪਾਣੀ ਮਿੱਠਾ ਕੀਤਾ ਗਿਆ ਸੀ। ਪੀਰ ਵਲਾਇਤ ਸ਼ਾਹ ਜੀ ਜਿਹੜੇ ਇੱਥੇ ਡੇਲੀ ਝਾੜੂ ਲਾਇਆ ਕਰਦੇ ਸਨ, ਲੋਕਾਂ ਨੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਸਤਿਗੁਰ ਨੇ ਇੱਥੇ ਆਉਣਾ ਹੈ। ਤੇ ਉਸ ਤੋਂ ਬਾਅਦ ਜਿਹੜਾ ਇਹ ਖੂਹ ਹੈ, ਇਸ ਦਾ ਪਾਣੀ ਹੈ ਜਿਹੜਾ ਉਹ ਮਿੱਠਾ ਕੀਤਾ ਗਿਆ। ਇਹ ਖੂਹ ਹੈ ਜੀ ਉਸ ਸਮੇਂ ਦਾ ਪੁਰਾਤਨ ਹੈ ਜਿਹੜਾ। ਇਹ ਖੂਹ ਦਾ ਪਾਣੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜਦੋਂ ਇੱਥੇ ਆਏ ਪਾਵਨ ਧਰਤੀ ਦੇ ਉੱਤੇ, ਤਾਂ ਇਹ ਪਾਣੀ ਹੈ ਜਿਹੜਾ ਉਹ ਮਿੱਠਾ ਹੋ ਗਿਆ ਸੀ। ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਤੁਹਾਨੂੰ ਕਰਾ ਰਹੇ ਹਾਂ। ਸਤਨਾਮ ਸ੍ਰੀ ਵਾਹਿਗੁਰੂ। ਝੰਡਾ ਕਲਾਂ ਜੀ, ਜ਼ਿਲ੍ਹਾ ਮਾਨਸਾ।